ਇਹਨਾਂ ਤਸਵੀਰਾਂ ਨੂੰ ਜਰਾ ਧਿਆਨ ਦੇ ਨਾਲ ਵੇਖ ਲਵੋ। ਵੇਖੋ ਕਿਸ ਤਰੀਕੇ ਦੇ ਨਾਲ ਇੱਕ ਦਬੰਗ ਪੁਲਿਸ ਮੁਲਾਜ਼ਮ ਨੇ ਇੱਕ ਮੁਲਜ਼ਮ ਨੂੰ ਚੁੱਕਣ ਵਾਸਤੇ ਹਸਪਤਾਲ ਦੇ ਅੰਦਰ ਹੀ ਆਪਣੀ ਗੱਡੀ ਵਾੜ ਦਿੱਤੀ। ਜੋ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ, ਏਮਜ਼ hospital ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਪੁਲਿਸ ਵਾਲੇ ਨੇ ਇੱਕ docter ਨੂੰ ਗ੍ਰਿਫਤਾਰ ਕਰਨਾ ਹੈ ਤੇ ਦਬੰਗ ਪੁਲਿਸ ਮੁਲਾਜ਼ਮ ਜੋ ਹੈ ਐਮਰਜੈਂਸੀ ਦੇ ਵਿੱਚ ਹੀ ਸਿੱਧੀ ਗੱਡੀ ਲਿਆ ਕੇ ਖੜੀ ਕਰ ਦਿੰਦਾ ਹੈ ਤੇ ਗੱਡੀ ਜਦੋਂ ਰੁਕਦੀ ਹੈ ਤਾਂ ਸਿੱਧਾ ਉਸੇ docter ਦੇ ਕੈਬਨ ਦੇ ਬਾਹਰ ਰੁਕਦੀ ਹੈ, ਜਿਸ docter ਨੂੰ ਇਸ police ਮੁਲਾਜ਼ਮ ਨੇ ਗ੍ਰਿਫਤਾਰ ਕਰਨਾ ਸੀ। ਹਾਲਾਂਕਿ ਜਦੋਂ ਗੱਡੀ ਹਸਪਤਾਲ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਮੌਕੇ ਦੇ ਉੱਤੇ ਹਫੜਾ ਦਫੜੀ ਮਚ ਜਾਂਦੀ ਹੈ, ਕਿਉਂਕਿ ਹਸਪਤਾਲ ਦੇ ਵਿੱਚ ਮਰੀਜ਼ ਭਰਤੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਏ ਹੋਏ ਆ। ਮੌਕੇ ਦੇ ਉੱਤੇ ਅਜਿਹੇ ਹਾਲਾਤ ਵੇਖਣ ਤੋਂ ਬਾਅਦ ਹਸਪਤਾਲ ਦੇ ਵਿੱਚ ਜੋ ਇੱਕ ਤਰੀਕੇ ਦਾ ਡਰ ਅਤੇ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਪਰ ਇਸ police ਮੁਲਾਜ਼ਮ ਦੇ ਵੱਲੋਂ ਜਿਵੇਂ ਹੀ ਹਸਪਤਾਲ ਦੇ ਅੰਦਰ ਸਿੱਧੀ ਗੱਡੀ ਲਿਆਂਦੀ ਜਾਂਦੀ ਹੈ ਤਾਂ ਸਿੱਧਾ docter ਦੇ ਕੈਬਿਨ ਦੇ ਬਾਹਰ ਜਾ ਕੇ ਗੱਡੀ ਰੁਕਦੀ ਹੈ, ਜਿਸ ਤੋਂ ਬਾਅਦ ਇਸ docter ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹਾਲਾਂਕਿ ਜਿਵੇਂ ਹੀ ਗੱਡੀ ਹਸਪਤਾਲ ਦੇ ਅੰਦਰ ਐਂਟਰ ਕਰਦੀ ਹੈ ਤਾਂ ਮੌਕੇ ਦੇ ਉੱਤੇ ਸੁਰੱਖਿਆ ਕਰਮੀਆਂ ਦੇ ਵੱਲੋਂ ਵਾਰਡ ਦੇ ਵਿੱਚ ਜੋ ਮਰੀਜ਼ ਸੀ ਉਹਨਾਂ ਦੇ ਸਟਰੈਚਰਾਂ ਨੂੰ ਹਟੋ ਹਟਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਫਟਾਫਟ ਜਿਹੜਾ ਹੈਗਾ ਸੁਰੱਖਿਆ ਕਰਮੀਆਂ ਦੇ ਵੱਲੋਂ ਮਰੀਜ਼ਾਂ ਨੂੰ ਇੱਧਰ ਉੱਧਰ ਜਿਹੜਾ ਹੈਗਾ ਸੁਰੱਖਿਆ ਜਗ੍ਹਾਵਾਂ ਦੇ ਉੱਤੇ ਜਿਹੜਾ ਹੈਗਾ ਪਹੁੰਚਾਇਆ ਜਾ ਰਿਹਾ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਕ docter ਨੇ ਮਹਿਲਾ docter ਦੇ ਨਾਲ ਛੇੜਛਾੜ ਕਰ ਦਿੱਤੀ ਸੀ, ਜਿਸ ਤੋਂ ਬਾਅਦ police ਦੇ ਕੋਲ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਪਹੁੰਚਦੀ ਹੈ ਤੇ ਫਿਰ police ਫਿਲਮੀ ਸਟਾਈਲ ਦੇ ਵਿੱਚ ਆਪਣੇ ਐਕਸ਼ਨ ਮਾਰਦੀ ਹੋਈ ਨਜ਼ਰ ਆਉਂਦੀ ਹੈ ਤੇ ਫਿਰ ਸਿੱਧੀ ਗੱਡੀ ਜੋ ਹੈ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਹੋ ਜਾਂਦੀ ਹੈ ਤਾਂ docter ਦੇ ਕੈਬਿਨ ਤੱਕ ਆ ਕੇ ਗੱਡੀ ਰੁਕਦੀ ਹੈ ਤੇ docter ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਨੇ ਛੇੜਛਾੜ ਦੀ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ police ਆਪਣੀ ਜਿਹੜਾ ਹੈਗਾ ਸਟਾਈਲ ਦੇ ਵਿੱਚ ਆਉਂਦੀ ਹੈ ਤੇ ਇਸ docter ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਕਿਤੇ ਨਾ ਕਿਤੇ ਕਾਨੂੰਨ ਦੀਆਂ ਧੱਜੀਆਂ ਵੀ ਜ਼ਰੂਰ ਉੱਡੀਆਂ ਨੇ, ਕਿਉਂਕਿ ਹਸਪਤਾਲਾਂ ਦੇ ਅੰਦਰ ਤਾਂ ਅੱਜ ਤੱਕ ਕਦੇ ਐਂਬੂਲੈਂਸ ਵੀ ਨਹੀਂ ਵਾੜੀ ਗਈ, ਤਾਂ ਫਿਰ ਜਿਸ ਤਰੀਕੇ ਦੇ ਨਾਲ ਇਹ ਗੱਡੀ ਹਸਪਤਾਲ ਦੇ ਅੰਦਰ ਐਂਟਰ ਕਰਦੀ ਹੈ, ਇਸ ਸਭ ਤੋਂ ਬਾਅਦ ਤਾਂ ਕਾਨੂੰਨ ਦੀਆਂ ਸਿੱਧੀਆਂ ਧੱਜੀਆਂ ਹੀ ਉੱਡੀਆਂ ਤੇ ਮੌਕੇ ਦੇ ਉੱਤੇ ਮਰੀਜ਼ਾਂ ਨੂੰ ਵੀ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੁਹਾਡੇ ਕੀ ਵਿਚਾਰ ਨੇ ਇਸ police ਵਾਲੇ ਦੀ ਦਬੰਗਗਿਰੀ ਦੇ ਬਾਰੇ? ਕਮੈਂਟਾਂ 'ਚ ਜ਼ਰੂਰ ਸਾਂਝੇ ਕਰਿਓ ਆਪਣੇ ਵਿਚਾਰ, ਨਾਲ ਇਹ ਵੀ ਦੱਸ ਦਿਓ ਕਿ ਸਹੀ ਕੀਤਾ ਜਾਂ ਫਿਰ ਗਲਤ। ਇਹਨਾਂ ਤਸਵੀਰਾਂ ਨੂੰ ਜਰਾ ਧਿਆਨ ਦੇ ਨਾਲ ਵੇਖ ਲਵੋ। ਵੇਖੋ ਕਿਸ ਤਰੀਕੇ ਦੇ ਨਾਲ ਇੱਕ ਦਬੰਗ ਪੁਲਿਸ ਮੁਲਾਜ਼ਮ ਨੇ ਇੱਕ ਮੁਲਜ਼ਮ ਨੂੰ ਚੁੱਕਣ ਵਾਸਤੇ ਹਸਪਤਾਲ ਦੇ ਅੰਦਰ ਹੀ ਆਪਣੀ ਗੱਡੀ ਵਾੜ ਦਿੱਤੀ। ਜੋ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ, ਏਮਜ਼ hospital ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਪੁਲਿਸ ਵਾਲੇ ਨੇ ਇੱਕ docter ਨੂੰ ਗ੍ਰਿਫਤਾਰ ਕਰਨਾ ਹੈ ਤੇ ਦਬੰਗ police ਮੁਲਾਜ਼ਮ ਜੋ ਹੈ ਐਮਰਜੈਂਸੀ ਦੇ ਵਿੱਚ ਹੀ ਸਿੱਧੀ ਗੱਡੀ ਲਿਆ ਕੇ ਖੜੀ ਕਰ ਦਿੰਦਾ ਹੈ ਤੇ ਗੱਡੀ ਜਦੋਂ ਰੁਕਦੀ ਹੈ ਤਾਂ ਸਿੱਧਾ ਉਸੇ docter ਦੇ ਕੈਬਨ ਦੇ ਬਾਹਰ ਰੁਕਦੀ ਹੈ, ਜਿਸ docter ਨੂੰ ਇਸ police ਮੁਲਾਜ਼ਮ ਨੇ ਗ੍ਰਿਫਤਾਰ ਕਰਨਾ ਸੀ। ਹਾਲਾਂਕਿ ਜਦੋਂ ਗੱਡੀ ਹਸਪਤਾਲ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਮੌਕੇ ਦੇ ਉੱਤੇ ਹਫੜਾ ਦਫੜੀ ਮਚ ਜਾਂਦੀ ਹੈ, ਕਿਉਂਕਿ ਹਸਪਤਾਲ ਦੇ ਵਿੱਚ ਮਰੀਜ਼ ਭਰਤੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਏ ਹੋਏ ਆ। ਮੌਕੇ ਦੇ ਉੱਤੇ ਅਜਿਹੇ ਹਾਲਾਤ ਵੇਖਣ ਤੋਂ ਬਾਅਦ ਹਸਪਤਾਲ ਦੇ ਵਿੱਚ ਜੋ ਇੱਕ ਤਰੀਕੇ ਦਾ ਡਰ ਅਤੇ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਪਰ ਇਸ police ਮੁਲਾਜ਼ਮ ਦੇ ਵੱਲੋਂ ਜਿਵੇਂ ਹੀ ਹਸਪਤਾਲ ਦੇ ਅੰਦਰ ਸਿੱਧੀ ਗੱਡੀ ਲਿਆਂਦੀ ਜਾਂਦੀ ਹੈ ਤਾਂ ਸਿੱਧਾ docter ਦੇ ਕੈਬਿਨ ਦੇ ਬਾਹਰ ਜਾ ਕੇ ਗੱਡੀ ਰੁਕਦੀ ਹੈ, ਜਿਸ ਤੋਂ ਬਾਅਦ ਇਸ docter ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹਾਲਾਂਕਿ ਜਿਵੇਂ ਹੀ ਗੱਡੀ ਹਸਪਤਾਲ ਦੇ ਅੰਦਰ ਐਂਟਰ ਕਰਦੀ ਹੈ ਤਾਂ ਮੌਕੇ ਦੇ ਉੱਤੇ ਸੁਰੱਖਿਆ ਕਰਮੀਆਂ ਦੇ ਵੱਲੋਂ ਵਾਰਡ ਦੇ ਵਿੱਚ ਜੋ ਮਰੀਜ਼ ਸੀ ਉਹਨਾਂ ਦੇ ਸਟਰੈਚਰਾਂ ਨੂੰ ਹਟੋ ਹਟਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਫਟਾਫਟ ਜਿਹੜਾ ਹੈਗਾ ਸੁਰੱਖਿਆ ਕਰਮੀਆਂ ਦੇ ਵੱਲੋਂ ਮਰੀਜ਼ਾਂ ਨੂੰ ਇੱਧਰ ਉੱਧਰ ਜਿਹੜਾ ਹੈਗਾ ਸੁਰੱਖਿਆ ਜਗ੍ਹਾਵਾਂ ਦੇ ਉੱਤੇ ਜਿਹੜਾ ਹੈਗਾ ਪਹੁੰਚਾਇਆ ਜਾ ਰਿਹਾ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਕ docter ਨੇ ਮਹਿਲਾ docter ਦੇ ਨਾਲ ਛੇੜਛਾੜ ਕਰ ਦਿੱਤੀ ਸੀ, ਜਿਸ ਤੋਂ ਬਾਅਦ police ਦੇ ਕੋਲ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਪਹੁੰਚਦੀ ਹੈ ਤੇ ਫਿਰ police ਫਿਲਮੀ ਸਟਾਈਲ ਦੇ ਵਿੱਚ ਆਪਣੇ ਐਕਸ਼ਨ ਮਾਰਦੀ ਹੋਈ ਨਜ਼ਰ ਆਉਂਦੀ ਹੈ ਤੇ ਫਿਰ ਸਿੱਧੀ ਗੱਡੀ ਜੋ ਹੈ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਹੋ ਜਾਂਦੀ ਹੈ ਤਾਂ docter ਦੇ ਕੈਬਿਨ ਤੱਕ ਆ ਕੇ ਗੱਡੀ ਰੁਕਦੀ ਹੈ ਤੇ docter ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਨੇ ਛੇੜਛਾੜ ਦੀ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ police ਆਪਣੀ ਜਿਹੜਾ ਹੈਗਾ ਸਟਾਈਲ ਦੇ ਵਿੱਚ ਆਉਂਦੀ ਹੈ ਤੇ ਇਸ docter ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਕਿਤੇ ਨਾ ਕਿਤੇ ਕਾਨੂੰਨ ਦੀਆਂ ਧੱਜੀਆਂ ਵੀ ਜ਼ਰੂਰ ਉੱਡੀਆਂ ਨੇ, ਕਿਉਂਕਿ ਹਸਪਤਾਲਾਂ ਦੇ ਅੰਦਰ ਤਾਂ ਅੱਜ ਤੱਕ ਕਦੇ ਐਂਬੂਲੈਂਸ ਵੀ ਨਹੀਂ ਵਾੜੀ ਗਈ, ਤਾਂ ਫਿਰ ਜਿਸ ਤਰੀਕੇ ਦੇ ਨਾਲ ਇਹ ਗੱਡੀ ਹਸਪਤਾਲ ਦੇ ਅੰਦਰ ਐਂਟਰ ਕਰਦੀ ਹੈ, ਇਸ ਸਭ ਤੋਂ ਬਾਅਦ ਤਾਂ ਕਾਨੂੰਨ ਦੀਆਂ ਸਿੱਧੀਆਂ ਧੱਜੀਆਂ ਹੀ ਉੱਡੀਆਂ ਤੇ ਮੌਕੇ ਦੇ ਉੱਤੇ ਮਰੀਜ਼ਾਂ ਨੂੰ ਵੀ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੁਹਾਡੇ ਕੀ ਵਿਚਾਰ ਨੇ ਇਸ police ਵਾਲੇ ਦੀ ਦਬੰਗਗਿਰੀ ਦੇ ਬਾਰੇ? ਕਮੈਂਟਾਂ 'ਚ ਜ਼ਰੂਰ ਸਾਂਝੇ ਕਰਿਓ ਆਪਣੇ ਵਿਚਾਰ, ਨਾਲ ਇਹ ਵੀ ਦੱਸ ਦਿਓ ਕਿ ਸਹੀ ਕੀਤਾ ਜਾਂ ਫਿਰ ਗਲਤ।